ਬੀਸਵੀ ਸਰ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਜਿਹੜਾ ਇਹ ਪਿੰਡ ਬਲਰਾ ਵਿੱਚ ਮਰਡਰ ਹੋਇਆ ਇਹ 21 ਜੂਨ ਦੀ ਗੱਲ ਹੈਗੀ ਹੈ ਇਹ ਦੇ ਪਿੱਛੇ ਜਿਹੜੀ ਸਟੋਰੀ ਹੈ ਬੇਸਿਕਲੀ ਜਿਹੜਾ ਮਰਨ ਵਾਲਾ ਮ੍ਰਿਤਕ ਹੈ ਉਹਦਾ ਨਾਂ ਜਗਸੀਰ ਸੀਗਾ ਤੇ ਉਹਦੀ ਵਾਈਫ ਹਰਪ੍ਰੀਤ ਕੌਰ ਹੈ ਹਰਪ੍ਰੀਤ ਕੌਰ ਦੇ ਇਹਦੇ ਸਕੇ ਭੂਆ ਦੇ ਮੁੰਡੇ ਨਾਲ ਇਲੈਕਟ ਰਿਲੇਸ਼ਨ ਸੀਗਾ ਜਿਹੜੇ ਰਿਲੇਸ਼ਨ ਕਾਫੀ ਦੇਰ ਤੋਂ ਪਿਛਲੇ ਸਾਲ ਸਵਾ ਸਾਲ ਤੋਂ ਚੱਲਦੇ ਆ ਰਹੇ ਸੀ ਤੇ ਜਿਸ ਕਰਕੇ ਉਹ ਇਹਨੂੰ ਮਨੋ ਕਹਿੰਦਾ ਸੀ ਮੈਂ ਤੇ ਨਾਲ ਵਿਆਹ ਕਰਾਉਣਾ ਚਾਹੁੰਦਾ ਪਰ ਉਹ ਕਹਿੰਦੀ ਵੀ ਜਿੰਨੀ ਦੇਰ ਵੀ ਮੇਰਾ ਘਰ ਵਾਲਾ ਜਿਉਂਦਾ ਹੈਗਾ ਵੀ ਉਹ ਉਦੋਂ ਤੱਕ ਮੈਂ ਤੇਰਾ ਵਿਆਹ ਨਹੀਂ ਕਰਾ ਸਕਦੀ ਤੇ ਵੀ ਇਹਨੂੰ ਜਿਹੜਾ ਹੈਗਾ ਇਹ ਰੋੜਾ ਹਟਾਉਣਾ ਪੈਣਾ ਇਸੇ ਵਜ੍ਹਾ ਕਰਕੇ ਇਹਨਾਂ ਮਜਾਇਤ ਤਾਲੂਕਾਤ ਕਰਕੇ ਉਹਨੇ ਇਹਦਾ ਜਲਸੀਰ ਸਿੰਘ ਦਾ ਮਰਡਰ ਕਰਤਾ ਜਿਹੜਾ ਮਾਰਨ ਵਾਲਾ ਕੋਈ ਸਗੀ ਪੂਆ ਦਾ ਮੁੰਡਾ ਦਾ ਨਾਮ ਲਖਪ੍ਰੀਤ ਹੈਗਾ ਜੋ ਸੋਨਗਿਆ ਪਿੰਡ ਦਾ ਰਹਿਣ ਵਾਲਾ ਜਿਲ੍ਹਾ ਮਾਨਸਾ ਦਾ ਤੇ ਇਹ ਫਿਰ ਇਹਨਾਂ ਨੇ ਮਤਲਬ ਪੁਲਿਸ ਨੂੰ ਸੂਚਿਤ ਕੀਤੇ ਬਿਨਾਂ ਸੰਸਕਾਰ ਕਰ ਦਿੱਤਾ ਸੀ ਕਿਉਂਕਿ ਇਹਨਾਂ ਨੂੰ ਲੱਗਿਆ ਵੀ ਜਿਹੜੀ ਕੋਈ ਉਹਦੇ 60 ਵਜੇ ਆ ਡਿਡਨ ਰੋਗਨ ਕਰਕੇ ਵਜੇ ਹੋਈ ਹੈ ਮਤਲਬ ਅਨਪੜ੍ਹਿਆ ਪਰਿਵਾਰ ਆ ਬਹੁਤਾ ਅਵੇਅਰ ਨਹੀਂ ਹੈਗੇ ਤੇ ਉਸ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਗੱਲ ਆਈ ਜਦੋਂ ਉਹਨਾਂ ਨੇ ਸਾਡੇ ਕੋਲ ਬਿਆਨ ਲਿਖਾਇਆ ਤਾਂ ਫਿਰ ਇਹਦੇ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਕਤਲਦਮ ਕਦਮਾ ਦਰਜ ਕਰਕੇ ਹਰਪ੍ਰੀਤ ਕੌਰ ਨੂੰ ਤੇ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਜਿਹੜੇ ਅਦਾਲਤ ਵਿੱਚ ਪੇਸ਼ ਕੀਤੇ ਗਏ ਨੇ ਉਹ ਹੁਣ 4 ਦਿਨ ਦੇ ਪੁਲਿਸ ਰਵਾਨਥੇ ਨੇ ਤੇ ਅੱਗੇ ਤਫਤੀਸ਼ ਜਾਰੀ ਹੈ ਮਾਰਨ ਦੇ ਵਿੱਚ ਕਿਹੜੀ ਗੱਲ ਹੈ ਮਾਰਨ ਲਈ ਕਿਉਂਕਿ ਉਹਦੇ ਜਿਹੜਾ ਸਿੱਤੇ ਪਿਛਲੇ ਪਾਸੇ 60 ਸੀਗੀ ਤੇ ਉਹ ਜਿਹੜਾ ਉਹਦੇ ਬਾਰੇ ਅਜੇ ਤਫਤੀਸ਼ ਚੱਲ ਰਹੀ ਹੈ ਉਹ ਤੁਹਾਨੂੰ ਦੁਬਾਰਾ ਅਸੀਂ ਅਪਡੇਟ ਕਰ ਜਾਵਾਂਗੇ ਕੀ ਨਾਮ ਹੈ ਨਿਰਣਾ ਪਰਗੜ ਜੀ ਪਿੰਡ ਪਿੰਡ ਬਲਰਾਈ ਇੱਕ ਮੌਤ ਹੋਈ ਹੈ ਨੌਜਵਾਨ ਦੀ ਜਕਸੀਰ ਸਿੰਘ ਦੀ ਹਾਂਜੀ ਉਹ ਤੋਂ ਬਾਅਦ ਪਤਾ ਲੱਗਿਆ ਕਿ ਉਸ ਦਾ ਕਤਲ ਹੋਇਆਗਾ ਹਾਂਜੀ ਇਹ ਕਹਾਣੀ ਕੀ ਹੈ ਪੂਰੀ ਕਿਸ ਤਰ੍ਹਾਂ ਕੁਝ ਵਾਪਰਿਆ ਸੀ ਇਹ ਕਹਾਣੀ 21 ਤਰੀਕ ਦੀ ਹੈ ਜੀ ਵੀ ਮੈਂ ਬਾਹਰ ਰਹਿੰਦਾ ਹੁੰਦਾ ਸੀਗਾ ਜੀ ਵੀ ਜਦੋਂ ਅਸੀਂ ਰੋਟੀ ਊਟੀ ਬਣਾ ਕੇ ਲੈ ਕੇ ਘਰੋਂ ਜੀ ਸਾਨੂੰ ਪਤਾ ਲੱਗਿਆ ਮੈਂ ਸ਼ਾਮ ਨੂੰ ਆਇਆ ਜੀ ਸਾਨੂੰ ਉਦੋਂ ਪਤਾ ਲੱਗਿਆ ਵੀ ਮੇਰਾ ਭਰਾ ਇੱਥੇ ਲੇਟਿਆ ਹੋਇਆ ਜੀ ਘਰੇ ਵੀ ਉਹਦੀ ਡੈਥ ਹੋਈ ਹੋਈ ਸੀਗੀ ਉਹ ਤੋਂ ਬਾਅਦ ਜਦੋਂ ਅਸੀਂ ਸੰਸਕਾਰ ਵਗੈਰਾ ਸਭ ਕੁਝ ਕਰਤਾ ਉਹ ਤੋਂ ਬਾਅਦ ਸਾਨੂੰ ਕਿਸੇ ਨੇ ਦੱਸਿਆ ਵੀ ਇਹ 20 ਤਰੀਕ ਨੂੰ ਸ਼ਾਮ ਨੂੰ ਲਹਿਰੇ ਗਣੇ ਜਾ ਰਹੇ ਸੀਗੇ ਇੱਕ ਮੇਰਾ ਭਰਾ ਸੀ ਇੱਕ ਮੇਰੀ ਭੂਆ ਦਾ ਮੁੰਡਾ ਲਖਪ੍ਰੀਤ ਸਿੰਘ ਇੱਕ ਨਾਲ ਉਹਦੇ ਹੋਰ ਮੁੰਡਾ ਸੀਗਾ ਜੀ ਸਾਨੂੰ ਜਦੋਂ ਕਿਸੇ ਨੇ ਦੱਸਿਆ ਵੀ ਇਹ ਤਿੰਨੇ ਰਾਤ ਨੂੰ ਦੇ 20 ਤਰੀਕ ਨੂੰ ਜਾ ਰਹੇ ਸੀਗੇ ਵੀ ਉਹ ਤੋਂ ਬਾਅਦ ਅਸੀਂ ਜਦੋਂ ਸੰਸ ਫੁੱਲ ਵਗੈਰਾ ਪਾਤੀ ਉਹਦੇ ਉਹ ਤੋਂ ਬਾਅਦ ਅਸੀਂ ਕੈਮਰੇ ਚੈੱਕ ਕਰਾਏ ਗਵੰਡੀਆਂ ਦੇ ਜੀ ਉਹ ਤੋਂ ਬਾਅਦ ਸਾਨੂੰ ਉਹ ਤੇ ਸ਼ੱਕ ਲੱਗਿਆ ਜੀ ਅਸੀਂ ਉਹਨਾਂ ਨੂੰ ਕੌਂਸਲੂਨਿ ਕੋਈ ਵਾਰੀ ਕੀਤੀ ਉਸ ਨੇ ਨਿਸ਼ਾਨਮੈਂਟ ਕੀਤੀ ਹੈ ਜੀ ਅੱਛਾ ਹਾਂਜੀ ਕੀ ਪਤਾ ਲੱਗਿਆ ਕੌਣ ਕੌਣ ਆਇਆ ਉਹਦੇ ਵਿੱਚ ਮੇਰੀ ਭੂਆ ਦਾ ਮੁੰਡਾ ਜੀ ਇੱਕ ਮੇਰੀ ਉਹਦਾ ਨਾਮ ਲਖਮੀ ਸਿੰਘ ਆ ਜੀ ਇੱਕ ਮੇਰੀ ਭਾਬੀ ਸੀ ਯਰ ਪ੍ਰੀਤ ਕੌਰ ਜੀ ਬਖੋਰੇ ਕਲਾਂ ਦੀ ਹੁਣ ਕੀ ਕਾਰਵਾਈ ਕੀਤੀ ਉਸ ਨੇ ਹੁਣ ਤੱਕ ਤਾਂ ਉਹਨਾਂ ਨੂੰ ਦੋਨਾਂ ਨੂੰ ਸਾਰਿਆਂ ਨੂੰ ਫੜ ਰੱਖਿਆ ਜੀ ਅੱਗੇ ਉਹਨਾਂ ਮੈਂ ਮੈਂ ਕੀ ਕਰਦੇ ਹਾਂ ਉਸ ਤੋਂ ਅਫਸਰਾਂ ਕੋਲ ਸਾਨੂੰ ਇਨਸਾਫ ਚਾਹੀਦਾ ਜੀ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਇਹਨਾਂ ਨੂੰ ਜੀ